ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਨੀਲਾ ਘੋੜਾ ਲੈ ਕੇ ਆਏ ਹਾਂ। ਸਾਰੀ ਡਿਟੇਲ ਦਿੰਦੇ ਹਾਂ ਵੀਡੀਓ ਦੇ ਵਿੱਚ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਹੜਾ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਸਾਡੀ ਹਰ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਨੀਲਾ ਘੋੜਾ ਸੇਲ ਲਈ ਲੈ ਕੇ ਆਏ ਹਾਂ। ਜੇ ਲੋਕੇਸ਼ਨ ਦੀ ਗੱਲ ਕਰੀਏ ਤਾਂ ਲੋਕੇਸ਼ਨ ਬਾਈ ਹੋਰਾਂ ਦੀ ਅੰਮ੍ਰਿਤਸਰ ਹੈ। ਘੋੜਾ ਸਵਾਰੀ ਦਾ ਪਾਸ ਹੈ, ਵਧੀਆ ਚਾਲ ਤੁਰਦਾ ਤੇ ਬੱਗੀ ਦਾ ਵੀ ਘੋੜਾ ਚਾਲੂ ਆ। ਜੇ ਕਿਸੇ ਵੀਰ ਨੇ ਬੱਗੀ ਚਲਾਉਣ ਵਾਸਤੇ ਘੋੜਾ ਲੈਣਾ ਹੋਵੇ ਤਾਂ ਇਹ ਘੋੜਾ ਬੱਗੀ ਦਾ ਵੀ ਚਾਲੂ ਆ। ਹਾਈਟ ਬਾਈ ਹੋਰੀ ਕਹਿੰਦੇ ਅਸੀਂ ਮਿਣੀ ਨਹੀਂ। ਜ਼ਿਆਦਾ ਜਾਣਕਾਰੀ ਲਈ ਤੁਸੀਂ ਓਨਰ ਨਾਲ ਕੰਟੈਕਟ ਕਰ ਲਿਓ। ਮਾਲਕ ਦਾ ਕੰਟੈਕਟ ਨੰਬਰ ਸਕਰੀਨ ਉੱਪਰ ਸ਼ੋ ਹੋ ਰਿਹਾ, ਇਸ ਨੰਬਰ 'ਤੇ ਕੰਟੈਕਟ ਕਰਕੇ ਤੁਸੀਂ ਇਸ ਘੋੜੇ ਦੀ ਹੋਰ ਜਾਣਕਾਰੀ ਲੈ ਸਕਦੇ ਹੋ। 5 ਸਾਲ ਬਾਈ ਹੋਰਾਂ ਨੇ ਉਮਰ ਦੱਸੀ ਹੈ। ਨੀਲੇ ਰੰਗ ਦਾ ਘੋੜਾ, ਸਵਾਰੀ ਦਾ ਪਾਸ ਹੈ, ਵਧੀਆ ਚਾਲ ਤੁਰਦਾ, ਬੱਗੀ ਦਾ ਚਾਲੂ ਆ ਘੋੜਾ। ਜੇ ਕਿਸੇ ਵੀਰ ਨੇ ਬੱਗੀ ਜੋੜਨ ਵਾਸਤੇ ਘੋੜਾ ਚਾਹੀਦਾ ਹੋਵੇ ਤਾਂ ਘੋੜਾ ਬਹੁਤ ਵਧੀਆ। ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰ ਲਿਓ। ਜੇ ਕਿਸੇ ਵੀਰ ਨੇ ਆਪਣੇ ਚੈਨਲ 'ਤੇ ਐਡ ਕਰਵਾਉਣੀ ਹੋਵੇ ਤਾਂ ਆਪਣਾ WhatsApp number screen ਉੱਪਰ ਸ਼ੋਅ ਕੀਤਾ ਹੋਇਆ, ਸਾਡੇ ਚੈਨਲ 'ਤੇ ਫੋਟੋ ਵੀਡੀਓ ਭੇਜ ਕੇ ਤੁਸੀਂ ਆਪਣੇ ਜਾਨਵਰ ਦੀ ਫ੍ਰੀ ਵਿੱਚ ਐਡ ਲਵਾ ਸਕਦੇ ਹੋ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਲੱਗੀ। ਧੰਨਵਾਦ ਦੋਸਤੋ।